ਲੱਖ ਲਾਹਨਤਾਂ ਗੰਗੂ ਤੇਰੇ ਤੇ, ਤੈਨੂੰ ਤਰਸ ਰਤਾ ਨਾ ਆਇਆ। ਧੰਨ ਹੈ ਮਾਤਾ ਗੁਜਰੀ ਜੀ, ਜਿਹਨੇ ਸੂਰਾ ਪੁੱਤਰ।
ਕਿ ਇਹ 1.5-2 ਮਿੰਟ ਦੀ ਜਿਹੜੀ ਤੁਸੀਂ ਸਾਖੀ ਸੁਣਾਈ ਆ, ਹਾਂਜੀ। ਸਾਰਾ ਇਤਿਹਾਸ ਆਪਾਂ ਇਸ ਦੇ ਵਿੱਚ 21 ਤਰੀਕ ਤੋਂ ਲੈ ਕੇ 27 ਤਰੀਕ ਤੱਕ ਦਾ, ਹਾਂਜੀ, ਸੁਣਿਆ ਹੈ।
ਦੇਖੋ ਜੀ, ਜੇ ਇਹ ਕੁਝ ਨਾ ਹੁੰਦਾ ਤਾਂ ਅੱਜ ਇਤਿਹਾਸ ਕੋਈ ਹੋਰ ਹੋਣਾ ਸੀ।
ਬਿਲਕੁਲ।
ਕਿਉਂਕਿ ਕਿਨੇ ਦਾ ਗੁਰੂ ਗੋਬਿੰਦ ਸਿੰਘ ਵੇਖਿਆ ਜਾਵੇ ਤੇ ਸਾਰੀ ਕੌਮਾਂ ਵਿੱਚੋਂ ਅਨੋਖੀ ਇੱਕ ਸ਼ਹਾਦਤ, ਆਪਣੇ ਪਰਿਵਾਰ ਨੂੰ ਕੋਈ ਅੱਜ ਦੇ ਜ਼ਮਾਨੇ ਵਿੱਚ ਇੱਕ ਜੀਅ ਨਹੀਂ। ਸੋ ਸਾਨੂੰ ਵੱਧ ਤੋਂ ਵੱਧ ਕਿਨੇ ਦਾ ਗੁਰੂ ਮਹਾਰਾਜ ਦੇ ਉਸ ਇਤਿਹਾਸ ਨੂੰ ਪੜ੍ਹਨਾ ਚਾਹੀਦਾ, ਉਸ ਇਤਿਹਾਸ ਤੋਂ ਜਾਣੂ ਹੋਣਾ ਚਾਹੀਦਾ ਤੇ ਉਸ ਦੇ ਅਕੋਰਡਿੰਗ ਚੱਲਣਾ ਚਾਹੀਦਾ ਹੈ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਬਹੁਤ-ਬਹੁਤ Punjabi Medium News ਦੇ ਉੱਪਰ। ਸੋ ਅੱਜ ਇੱਕ ਖਾਸ ਇੰਟਰਵਿਊ ਸ਼ਹੀਦੀ ਦਿਹਾੜਿਆਂ ਦੇ ਉੱਪਰ ਰਹਿਣ ਵਾਲਾ ਆ। ਆਪਾਂ ਸੰਗਤਾਂ ਜਾਣਦੇ ਹਾਂ ਕਿ ਸ਼ਹੀਦੀ ਦਿਹਾੜਿਆਂ ਦੇ ਦਿਨ ਚੱਲ ਰਹੇ ਆ। ਸੰਗਤਾਂ ਅਲੱਗ-ਅਲੱਗ ਤਰੀਕਿਆਂ ਦੇ ਨਾਲ ਜਾ ਕੇ ਗੁਰੂ ਘਰਾਂ ਦੇ ਵਿੱਚ ਨਤਮਸਤਕ ਹੋ ਰਹੀਆਂ ਨੇ, ਉਹਨਾਂ ਦੀਆਂ ਸ਼ਹਾਦਤਾਂ ਨੂੰ ਯਾਦ ਕੀਤਾ ਜਾ ਰਿਹਾ। ਅੱਜ ਦਾ ਦਿਨ ਗੱਲ ਕਰ ਲਈਏ 8 ਪੋਹ, ਜਿੱਥੇ ਚਮਕੌਰ ਦੀ ਗੜ੍ਹੀ ਦੇ ਵਿੱਚ ਵੱਡੇ ਸਾਹਿਬਜ਼ਾਦਿਆਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ। ਨਾ ਡਰੇ, ਨਾ ਇਸਲਾਮ ਕਬੂਲ ਕੀਤਾ। ਹਾਲਾਂਕਿ ਜੇਕਰ ਗੱਲ ਕਰ ਲਈਏ ਤਾਂ ਛੋਟੇ-ਛੋਟੇ ਸਾਹਿਬਜ਼ਾਦਿਆਂ ਦਾ ਜਜ਼ਬਾ ਸੂਬੇ ਦੀ ਕਚਹਿਰੀਆਂ ਦੇ ਵਿੱਚ ਜਾ ਕੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਦੇ ਜੈਕਾਰੇ ਜਿਹੜੇ ਸੀਗੇ ਉਹ ਗੂੰਜਦੇ ਸੀਗੇ। ਸੂਬੇ ਨੂੰ ਪਿਤਾ ਦਸ਼ਮੇਸ਼ ਜੀ ਦਾ ਚਿਹਰਾ ਉਹ ਯਾਦ ਕਰਵਾ ਦੇਣਾ। ਸੋ ਕਾਫੀ ਇਤਿਹਾਸਕਾਰ ਜਿਹੜਾ ਆ ਉਹ ਆਪਣਾ ਗਿਆਨ ਆਪਣੇ ਹਿਸਾਬ ਨਾਲ ਲਿਖਦੇ ਨੇ। ਅੱਜ ਇਸ ਖਾਸ ਇੰਟਰਵਿਊ ਦੇ ਵਿੱਚ ਸਾਡੇ ਨਾਲ ਇੱਕ ਸ਼ਖਸੀਅਤ ਜੁੜੇਗੀ ਜਿਸ ਨੇ ਆਪਣੇ ਰਾਹੀਂ, ਇੱਕ ਸ਼ਬਦ ਦੇ ਰਾਹੀਂ ਇਤਿਹਾਸ ਨੂੰ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਹੈ। ਗੱਲਬਾਤ ਕਰਦੇ ਹਾਂ। ਵੀਰੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਕੀ ਨਾਮ ਵੀਰੇ ਆਪਣਾ?
ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜੀ ਜਰਮਨਜੀਤ ਸਿੰਘ। ਜੇ ਵੀਰ ਜੀ ਇੱਕ ਦਾ ਜਿਵੇਂ ਕਿ ਆਪ ਨੂੰ ਪਤਾ ਹੀ ਹੈ ਕਿ ਸ਼ਹੀਦੀ ਦਿਹਾੜੇ ਚੱਲ ਰਹੇ ਆ, ਕਿ ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦਿਆਂ ਨੇ ਸ਼ਹੀਦੀ ਕੁਰਬਾਨੀ ਦਿੱਤੀਆਂ, ਜਬਰ ਜ਼ੁਲਮ ਨਾਲ ਆਪਣੇ ਵੈਰੀਆਂ ਦੇ ਕਿਨੇ ਦਾ ਸ਼ਹੀਦੀਆਂ ਨੂੰ ਖਤਮ ਕੀਤਾ। ਤੇ ਉਸ ਦੇ ਵਿੱਚ ਮੇਰੇ ਇੱਕ ਵੱਡੇ ਵੀਰ ਜੀ ਜੋਗੀ ਭੁੱਚਰ ਜੀ ਨੇ ਇੱਕ ਸ਼ਬਦ ਲਿਖਿਆ ਵਾ, ਧੰਨ ਹੈ ਮਾਤਾ ਗੁਜਰੀ ਜੀ।
ਪਰ ਸਭ ਤੋਂ ਪਹਿਲਾਂ ਮੈਂ ਜਾਣਾਂਗਾ ਕਿ ਜਿਵੇਂ ਸ਼ਹੀਦੀ ਦਿਹਾੜੇ ਚੱਲ ਰਹੇ ਆ, ਆਪਾਂ ਕਿੱਦਾਂ ਸ਼ਹਾਦਤਾਂ ਨੂੰ ਯਾਦ ਕਰ ਰਹੇ ਹਾਂ?
ਦੇਖੋ ਜੀ, ਆਪਾਂ ਇੱਕ 21 ਤਰੀਕ ਤੋਂ ਲੈ ਕੇ ਤੇ 26-27 ਦੇ ਵਿੱਚ ਵਿੱਚ ਤੱਕ ਸ਼ਹੀਦੀ, ਇੱਕ ਹਫ਼ਤਾ ਸ਼ਹੀਦੀ ਦਿਹਾੜੇ ਮਨਾ ਰਹੇ ਹਾਂ। ਗੁਰੂ ਘਰ ਦੇ ਵਿੱਚ ਸਵੇਰੇ ਸ਼ਾਮ ਨਤਮਸਤਕ ਹੋ ਕੇ, ਨਾਲ ਪਾਠ ਪੂਜਾ ਕਰਕੇ ਆਪਣੀ ਕਿਨੇ ਦਾ ਗੁਰੂ ਮਹਾਰਾਜ ਨੂੰ ਵੱਧ ਤੋਂ ਵੱਧ ਸਾਨੂੰ ਯਾਦ ਕਰਨਾ ਚਾਹੀਦਾ ਹੈ, ਜੋ ਕਿ ਸ਼ਹੀਦੀ ਦਿਹਾੜੇ ਚੱਲ ਰਹੇ ਸਨ।
ਸੋ ਜਿਹੜਾ ਸ਼ਬਦ ਤੁਸੀਂ ਲਿਖਿਆ ਹੈ, ਉਸ ਦੇ ਵਿੱਚ ਕੀ ਬਿਆਨ ਕੀਤਾ ਆ ਇਤਿਹਾਸ ਨੂੰ ਲੈ ਕੇ, ਸੋ ਉਹ ਪੇਸ਼ ਕਰੋ।
ਇਸ ਵਿੱਚ ਕਿ ਮਾਤਾ ਗੁਜਰੀ ਦਾ, ਗੁਰੂ ਗੋਬਿੰਦ ਸਿੰਘ ਜੀ ਦਾ, ਛੋਟੇ ਸਾਹਿਬਜ਼ਾਦਿਆਂ ਦਾ, ਵੱਡੇ ਸਾਹਿਬਜ਼ਾਦਿਆਂ ਦਾ ਤੇ ਸਾਰਿਆਂ ਦਾ ਜ਼ਿਕਰ ਕੀਤਾ ਹੋਇਆ ਵਾ। ਕਿ ਮੈਂ ਤੁਹਾਨੂੰ, ਚਲੋ ਤੁਹਾਨੂੰ ਸੁਣਾ ਕੇ ਦੱਸਦਾ ਵਾਂ।
ਜੀ, ਬਿਲਕੁਲ।
ਹਾਂਜੀ, ਇਹਦੇ ਵਿੱਚ ਇਹ ਲਿਖਿਆ ਕਿ ਆਪਣੇ ਵੱਡੇ ਵੀਰ ਜੋਗੀ ਭੁੱਚਰ ਜੀ ਨੇ ਲਿਖਿਆ ਵਾ, ਉਹਨਾਂ ਲਿਖਿਆ ਕਿ ਜਬਰ ਜ਼ੁਲਮ ਨੂੰ ਰੋਕਣ ਦੇ ਲਈ ਗੁਰੂ ਗੋਬਿੰਦ ਸਿੰਘ ਨੇ ਖਾਲਸਾ ਪੰਥ ਸਜਾਇਆ। ਪਰਿਵਾਰ ਵਾਰ ਕੇ ਕੌਮ ਦੀ ਖਾਤਰ ਜਾ ਜੰਗਲੀ ਡੇਰਾ ਲਾਇਆ। ਤੇਰਾ ਭਾਣਾ ਮੀਠਾ ਲਾਗੇ ਮੁਖ ਤੋਂ ਇਹ ਫਰਮਾਇਆ। ਧੰਨ ਹੈ ਮਾਤਾ ਗੁਜਰੀ ਜੀ, ਜਿਹਨੇ ਸੂਰਾ ਪੁੱਤਰ ਜਾਇਆ।
ਵਾਹਿਗੁਰੂ।
ਹਿੰਦ ਬਚਾਉਣ ਦੇ ਲਈ ਪਹਿਲਾਂ ਬਾਪ ਤੋਰਿਆ ਦਿੱਲੀ, ਗੁਰੂ ਤੇਗ ਬਹਾਦਰ ਦੀ ਦੇਖ ਕੁਰਬਾਨੀ ਨੂੰ ਪੂਰੀ ਕਾਇਨਾਤ ਸੁਹੀਲੀ। ਧੰਨ ਹੈ ਭਾਈ ਜੈਤਾ ਜੀ ਜੋ ਦਿੱਲੀਓਂ ਸੀਸ ਲਿਆਏ, ਰੰਗਰੇਟਾ ਗੁਰੂ ਕਾ ਬੇਟਾ ਮੁਖ ਤੋਂ ਇਹ ਫਰਮਾਏ। ਊਚ ਨੀਚ ਨੂੰ ਖਤਮ ਹੈ ਕਰਕੇ ਉਹਨਾਂ ਘੁੱਟ ਸੀਨੇ ਨਾਲ ਲਾਇਆ। ਧੰਨ ਹੈ ਮਾਤਾ ਗੁਜਰੀ ਜੀ, ਜਿਹਨੇ ਸੂਰਾ ਪੁੱਤਰ ਜਾਇਆ।
ਬਾਬਾ ਅਜੀਤ ਜੁਝਾਰ ਵੀ ਦੋਵੇਂ ਚਮਕੌਰ ਗੜ੍ਹੀ ਵਿੱਚ ਹੱਸ ਹੱਸ ਸ਼ਹੀਦੀਆਂ ਪਾ ਗਏ। ਧੰਨ ਹੈ ਦਾਤਾ ਪੁੱਤਰ ਤੇਰੇ, ਜੋ ਜੱਗ ਤੇ ਐਸੀ ਮਿਸਾਲ ਬਣਾ ਗਏ। ਨਿੱਕੀਆਂ ਜਿੰਦਾਂ ਵੱਡੇ ਸਾਕੇ ਕਰ ਗਏ ਛੋਟੇ ਬੱਚੇ। ਖੜ੍ਹੇ ਨੀਹਾਂ ਵਿੱਚ ਲਾਲ ਗੋਬਿੰਦ ਦੇ, ਮੌਤ ਵੀ ਰੋ ਰੋ ਤੱਕੇ। ਐਸੀ ਸਿੱਖਿਆ ਦਿੱਤੀ ਦਾਦੀ, ਤੁਸੀਂ ਬੱਚਿਓ ਡੋਲ ਨਾ ਜਾਇਓ, ਧਰਮ ਨਾ ਛੱਡਣਾ ਆਪਣਾ ਤੁਸੀਂ, ਹੱਸ ਹੱਸ ਸ਼ਹੀਦੀਆਂ ਪਾਇਓ। ਲੱਖ ਲਾਹਨਤਾਂ ਗੰਗੂ ਤੇਰੇ ਤੇ, ਤੈਨੂੰ ਤਰਸ ਰਤਾ ਨਾ ਆਇਆ। ਧੰਨ ਹੈ ਮਾਤਾ ਗੁਜਰੀ ਜੀ, ਜਿਹਨੇ ਸੂਰਾ ਪੁੱਤਰ ਜਾਇਆ। ਵਾਹਿਗੁਰੂ। ਮਾਧੋ ਦਾਸ ਤੋਂ ਬਣ ਗਿਆ ਬੰਦਾ, ਜਦੋਂ ਗੁਰਾਂ ਦਾ ਦਰਸ਼ਨ ਪਾਇਆ। ਅੰਮ੍ਰਿਤ ਛਕ ਕੇ ਸਿੰਘ ਸਜਿਆ, ਫਿਰ ਐਸਾ ਖੰਡਾ ਖੜਕਾਇਆ। ਧੰਨ ਹੈ ਮਾਤਾ ਗੁਜਰੀ ਜੀ, ਜਿਹਨੇ ਸੂਰਾ ਪੁੱਤਰ ਜਾਇਆ। ਵਾਹਿਗੁਰੂ। ਧੰਨ ਹੈ ਮਾਤਾ ਗੁਜਰੀ ਜੀ, ਜਿਹਨੇ ਸੂਰਾ ਪੁੱਤਰ ਜਾਇਆ।
ਕਹਿ ਲਈਏ ਕਿ ਇਹ 1.5-2 ਮਿੰਟ ਦੀ ਜਿਹੜੀ ਤੁਸੀਂ ਸਾਖੀ ਸੁਣਾਈ ਆ, ਹਾਂਜੀ। ਸਾਰਾ ਇਤਿਹਾਸ ਆਪਾਂ ਇਸ ਦੇ ਵਿੱਚ 21 ਤਰੀਕ ਤੋਂ ਲੈ ਕੇ 27 ਤਰੀਕ ਤੱਕ ਦਾ, ਹਾਂਜੀ, ਸੁਣਿਆ ਇਹਦੇ ਵਿੱਚ, ਹਾਂਜੀ। ਜਿੱਥੋਂ ਤੱਕ ਸਮਝ ਲੱਗੀ ਆ। ਹਾਂਜੀ। ਸਭ ਤੋਂ ਪਹਿਲਾਂ ਤੁਸੀਂ ਜ਼ਿਕਰ ਕੀਤਾ, ਗੱਲ ਕਰ ਲਈ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਵੀ ਜ਼ਿਕਰ ਕੀਤਾ ਇਸ ਦੇ ਵਿੱਚ, ਹਿੰਦ ਦੀ ਚਾਦਰ ਉਹਨਾਂ ਨੂੰ ਆਖਿਆ ਜਾਂਦਾ ਸੀਗਾ। ਹਾਂਜੀ, ਹਾਂਜੀ। ਜਿਵੇਂ ਗੁਰੂ ਤੇਗ ਬਹਾਦਰ ਸਾਹਿਬ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ, ਹਾਂਜੀ। ਦਿੱਲੀ ਦੇ ਚਾਂਦਨੀ ਚੌਂਕ ਦੇ ਵਿੱਚ ਜਾ ਕੇ, ਹਾਂਜੀ। ਆਪਣਾ ਜਿਹੜਾ ਸੀਸ ਆ ਉਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਆਖਿਆ ਸੀਗਾ ਕਿ ਤੁਹਾਡੇ ਤੋਂ ਮਹਾਨ ਸ਼ਖਸੀਅਤ ਹੋਰ ਕੌਣ ਹੋ ਸਕਦੀ।
ਹਾਂਜੀ, ਹਾਂਜੀ।
ਸੋ ਉਹ ਵੀ ਤੁਸੀਂ ਜ਼ਿਕਰ ਕੀਤਾ ਇਸ ਦੇ ਵਿੱਚ।
ਹਾਂਜੀ।
ਸੋ ਅੱਜ ਦੇ ਗੱਲ ਜੇਕਰ ਮੈਂ ਕਰਾਂ, ਜਨਰੇਸ਼ਨ ਦੀ ਗੱਲ ਕਰਾਂ, ਹਾਂਜੀ। ਮੋਸਟਲੀ ਜ਼ਿਆਦਾਤਰ ਲੋਕ ਰੈਪਰ ਜ਼ਿਆਦਾ ਬਣਦੇ ਪਏ ਆ, ਹਾਂਜੀ। ਜਾਂ ਹੋਰ ਆਪਾਂ ਹਥਿਆਰਾਂ ਨੂੰ ਪ੍ਰਮੋਟ ਕਰਦੇ ਪਏ ਆ ਗਾਣਿਆਂ ਦੇ ਵਿੱਚ। ਸੋ ਕਿੱਦਾਂ, ਜਿਵੇਂ ਤੁਸੀਂ ਦੱਸਿਆ ਕਿ ਵੀਰ ਨੇ ਗਾਣਾ ਲਿਖਿਆ, ਇਹ ਸ਼ਬਦ ਲਿਖਿਆ, ਜੀ। ਮਾਫ਼ੀ ਚਾਹੂੰਗਾ, ਸ਼ਬਦ ਲਿਖਿਆ, ਹਾਂਜੀ। ਤੇ ਕਿੱਦਾਂ ਇਹ ਦਿਮਾਗ ਦੇ ਵਿੱਚ ਖਿਆਲ ਆਇਆ?
ਕਿ ਦੇਖੋ ਕਿ ਕਿੰਦਾ ਜਿਵੇਂ ਕਿ ਸਾਨੂੰ ਅੱਜ ਸ਼ਹੀਦੀ ਦਿਹਾੜੇ ਚੱਲ ਰਹੇ ਆ, ਤੇ ਮੈਂ ਵੀਰ ਜੀ ਨੂੰ ਕਿਹਾ ਸੀ ਕਿ ਇੱਕ ਆਪਾਂ ਸ਼ਬਦ ਲਿਖੀਏ ਗੁਰੂ ਮਹਾਰਾਜ ਦੇ ਤੇ ਸ਼ਬਦ, ਇਹ ਛੋਟੇ ਬੱਚੇ ਸਾਹਿਬਜ਼ਾਦਾ ਮਾਤਾ ਗੁਜਰੀ ਜੀ ਦੇ ਸ਼ਹਾਦਤ ਤੇ ਸ਼ਬਦ ਲਿਖਦੇ ਆ। ਤੇ ਉਹਨਾਂ ਨੇ ਸ਼ਬਦ ਬਹੁਤ ਵਧੀਆ ਰਿਪਰੈਜ਼ੈਂਟ ਕੀਤਾ, ਜੋ ਕਿ ਮੈਂ ਤੁਹਾਨੂੰ ਦੱਸਿਆ ਹੀ ਆ। ਤੇ ਦੇਖੋ ਕਿ ਹਿੰਦੂ ਫਰਿਆਦ ਲੈ ਕੇ ਆਏ ਸੀ ਗੁਰੂ ਤੇਗ ਬਹਾਦਰ ਜੀ ਕੋਲ, ਕਸ਼ਮੀਰੀ ਪੰਡਤ ਵਗੈਰਾ, ਤੇ ਉਹਨਾਂ ਦੀ ਸ਼ਹਾਦਤ ਲਈ ਦਿੱਲੀ ਗਏ ਸੀ ਉਹਨਾਂ ਨੂੰ।
ਕਸ਼ਮੀਰੀ ਪੰਡਤ।
ਗੁਰੂ ਗੋਬਿੰਦ ਸਿੰਘ ਜੀ ਉਦੋਂ 9 ਸਾਲਾਂ ਦੇ ਸੀ, ਜਦੋਂ ਉਹਨਾਂ ਨੇ ਕਿੰਨੇ ਦਾ ਉਹਨਾਂ ਨੂੰ ਭੇਜਿਆ ਆਪਣੇ ਪਿਤਾ ਜੀ ਨੂੰ ਸ਼ਹਾਦਤ ਦੇਣ ਲਈ ਦਿੱਲੀ। ਤੇ ਉਹ ਆਪਣੇ ਹਿੰਦੂ ਧਰਮ ਦੀ, ਹਿੰਦੂ ਕਿੰਨੇ ਦਾ ਪੰਡਤੀ, ਕਸ਼ਮੀਰੀ ਪੰਡਤਾਂ ਦੀ ਰੱਖਿਆ ਲਈ ਕਿੰਨੇ ਦਾ ਉੱਥੇ ਗਏ ਸੀ।
ਬਿਲਕੁਲ।
ਹਾਂਜੀ।
ਕਈ ਜਿਹੜੇ ਇਤਿਹਾਸਕਾਰ ਨੇ ਵੀ ਲਿਖਦੇ ਨੇ, "ना कहूँ अब की, ना कहूँ तब की, अगर ना होते गोबिंद सिंह तो सुन्नत होती सबकी।"
ਹਾਂਜੀ।
ਜੇਕਰ ਅੱਜ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਪਰਿਵਾਰ, ਆਪਣਾ ਸਰਬੰਸ ਵਾਰਿਆ ਤੇ ਅੱਜ ਅਸੀਂ ਇਸ ਧਰਤੀ ਤੇ ਬੈਠੇ ਹਾਂ, ਨਹੀਂ ਤਾਂ ਸਾਰੇ ਮੁਸਲਮਾਨ ਹੋਣੇ
ਜੇ ਦੇਖੋ ਜੀ, ਜੇ ਇਹ ਕੁਝ ਨਾ ਹੁੰਦਾ ਤੇ ਅੱਜ ਇਤਿਹਾਸ ਕੋਈ ਹੋਰ ਹੋਣਾ ਸੀ।
ਬਿਲਕੁਲ।
ਕਿਉਂਕਿ ਕਿੰਨੇ ਦਾ ਗੁਰੂ ਗੋਬਿੰਦ ਸਿੰਘ ਵੇਖਿਆ ਜਾਵੇ ਤੇ ਸਾਰੀ ਕੌਮਾਂ ਵਿੱਚੋਂ ਅਨੋਖੀ ਇੱਕ ਸ਼ਹਾਦਤ, ਆਪਣੇ ਪਰਿਵਾਰ ਨੂੰ ਕੋਈ ਅੱਜ ਦੇ ਜ਼ਮਾਨੇ ਵਿੱਚ ਇੱਕ ਜੀਅ ਨਹੀਂ ਵਾਰ ਸਕਦਾ।
ਬਿਲਕੁਲ, ਆਪਣੇ ਬੱਚੇ ਨੂੰ ਸੱਟ ਲੱਗ ਜੇ ਤਾਂ ਅਸੀਂ ਤਿਲ ਤਿਲ ਮਰ ਮਰ ਜਾਂਦੇ ਕਿ ਬੱਚੇ ਸਾਡੇ ਨੂੰ ਕੁਝ ਹੋ ਨਾ ਜਾਵੇ।
ਤੇ ਉਹਨਾਂ ਆਪਣੇ ਸਾਰਾ ਪਰਿਵਾਰ ਹੀ ਕੌਮ ਦੀ ਖਾਤਰ ਲਾਤਾ। ਸੋ ਸਾਨੂੰ ਵੱਧ ਤੋਂ ਵੱਧ ਕਿੰਨੇ ਦਾ ਗੁਰੂ ਮਹਾਰਾਜ ਦੇ ਉਸ ਇਤਿਹਾਸ ਨੂੰ ਪੜ੍ਹਨਾ ਚਾਹੀਦਾ, ਉਸ ਇਤਿਹਾਸ ਤੋਂ ਜਾਣੂ ਹੋਣਾ ਚਾਹੀਦਾ ਤੇ ਉਸ ਦੇ ਅਕੋਰਡਿੰਗ ਚੱਲਣਾ ਚਾਹੀਦਾ ਹੈ।
ਜਿਹੜੇ ਲੋਕ ਮੈਂ ਕਾਫੀ ਦੇਖੇ ਆ, ਇੰਟਰਵਿਊ ਵੀ ਮੈਂ ਕਾਫੀ ਕੀਤੇ ਆ, ਕਈ ਲੋਕ ਕਾਫੀ ਇਤਿਹਾਸ ਤੋਂ ਵਾਂਝੇ ਨੇ ਅੱਜ ਵੀ ਸਮੇਂ ਦੇ ਵਿੱਚ। ਹਾਂਜੀ। ਛੋਟੇ ਸਾਹਿਬਜ਼ਾਦੇ ਦੇ ਨਾਮ ਤੱਕ ਨਹੀਂ ਪਤਾ। ਹਾਂਜੀ। ਇਹ ਨਹੀਂ ਪਤਾ ਕਿ ਗੁਰੂ ਸਾਹਿਬਾਂ ਨੇ ਸਾਡੇ ਲਈ ਕੀ ਕੀਤਾ। ਹਾਂਜੀ। ਸੋ ਉਹਨਾਂ ਲੋਕਾਂ ਲਈ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਕਿ ਉਹਨਾਂ ਨੂੰ ਦੇਖਿਆ ਜਾਵੇ ਕਿ ਸਕੂਲ ਤੋਂ ਉਹਨਾਂ ਨੂੰ, ਟੀਚਰ ਸਾਹਿਬਾਨਾਂ ਨੂੰ ਸਟਾਰਟਿੰਗ ਤੋਂ ਗਾਈਡੈਂਸ ਦੇਣੀ ਚਾਹੀਦੀ ਹੈ ਥੋੜ੍ਹੀ ਥੋੜ੍ਹੀ ਕਿ
ਪਰ ਨਹੀਂ, ਸਕੂਲ ਤੋਂ ਵੀ ਜੇਕਰ ਪਹਿਲਾਂ ਗੱਲ ਕਰ ਲਈਏ, ਆਪਾਂ ਘਰ ਦੇ ਵਿੱਚ ਸਿੱਖਦੇ ਹਾਂ।
ਹਾਂਜੀ, ਹਾਂਜੀ।
ਘਰ ਦੇ ਵਿੱਚ ਸਾਡੇ ਕੋਲ ਸਾਡੇ ਬਜ਼ੁਰਗ ਦਾਦਾ ਜੀ, ਦਾਦੀ ਜੀ, ਨਾਨਾ ਜਾਂ ਨਾਨੀ ਜੀ ਕਹਿ ਲਈਏ, ਮਾਤਾ ਪਿਤਾ ਜੀ ਕਹਿ ਲਈਏ। ਹਾਂਜੀ। ਚਾਹੀਦਾ ਕਿ ਇਹਨਾਂ ਦਾ ਵੀ ਇੱਕ ਕਾਫੀ ਵੱਡਾ ਰੋਲ ਹੈ।
ਕਾਫੀ ਵੱਡਾ ਯੋਗਦਾਨ ਹੋਣਾ ਚਾਹੀਦਾ ਵਾ। ਬਟ ਕੀ ਹੁੰਦਾ, ਅੱਜ ਕੱਲ੍ਹ ਦੇ ਮਾਤਾ ਪਿਤਾ ਵੇਖਿਆ ਜਾਵੇ, ਬੇਸਿਕਲੀ ਤੁਸੀਂ ਆ ਦੇਖਦੇ ਹੀ ਹੋ ਕਿ ਛੋਟੇ ਬੱਚਿਆਂ ਨੂੰ ਮੋਬਾਈਲ ਫੜਾ ਛੱਡਦੇ, ਇੱਧਰ ਉੱਧਰ ਦੀਆਂ ਚੀਜ਼ਾਂ ਦੇਖਦੇ ਰਹਿੰਦੇ ਆ। ਉਸ ਦੀ ਜਗ੍ਹਾ ਸਾਨੂੰ ਛੋਟੇ ਬੱਚਿਆਂ ਨੂੰ ਆਪਣੇ ਗੁਰੂਆਂ ਮਹਾਰਾਜ ਦਾ ਇਤਿਹਾਸ ਦੱਸਣਾ ਚਾਹੀਦਾ ਹੈ, ਜੋ ਕਿ ਉਹ ਸਾਡੇ ਗੁਰੂ ਮਹਾਰਾਜ ਦੇ ਇਤਿਹਾਸ ਤੋਂ ਜਾਣੂ ਹੋ ਸਕਣ ਤੇ ਆਉਣ ਵਾਲੀ ਪੀੜ੍ਹੀ ਨੂੰ ਵੀ ਦੱਸ ਸਕਣ। ਬਿਲਕੁਲ। ਹਾਂਜੀ।
ਲੱਗਦਾ ਕਿ ਪੰਜਾਬ ਦੇ ਜੇਕਰ ਸਕੂਲ ਨੇ, ਉਹਦੇ ਵਿੱਚ ਇੱਕ ਲੈਕਚਰ, ਇੱਕ ਪੀਰੀਅਡ ਇਤਿਹਾਸਕਾਰਾਂ ਦੇ ਉੱਪਰ ਹੋਣਾ ਚਾਹੀਦਾ, ਚਾਹੇ ਉਹ 15 ਮਿੰਟ ਦਾ ਹੋਵੇ ਜਾਂ ਅੱਧੇ ਘੰਟੇ ਦਾ ਹੋਵੇ।
ਬਿਲਕੁਲ, ਬਿਲਕੁਲ। ਧਰਮ ਅਧਿਐਨ ਤੇ ਲੈਕਚਰ ਹੋਣਾ ਚਾਹੀਦਾ ਹਰ ਇੱਕ ਸਕੂਲ ਵਿੱਚ, ਭਾਵੇਂ CBSE ਆ, ਭਾਵੇਂ ISC, ਭਾਵੇਂ ਪੰਜਾਬ ਬੋਰਡ ਹੈ। ਹਰ ਇੱਕ ਸਕੂਲ ਵਿੱਚ ਇੱਕ ਧਰਮ ਅਧਿਐਨ ਤੇ, ਜੋ ਕਿ ਰਿਲੀਜੀਅਸ ਜਿਹਨੂੰ ਕਹਿੰਦੇ ਆਪਾਂ, ਉਹ ਸਬਜੈਕਟ ਹੋਣਾ ਚਾਹੀਦਾ, ਕੰਪਲਸਰੀ ਹੋਣਾ ਚਾਹੀਦਾ।
ਜੀ, ਧੰਨਵਾਦ। ਤਾਂ ਬਿਲਕੁਲ, ਸਾਡੀ ਵੀ ਇਹ ਗੁਜ਼ਾਰਿਸ਼ ਰਹੇਗੀ ਪੰਜਾਬ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਹੋਣਾਂ ਕੋਲ ਕਿ ਇਹ ਜਿਹੜੀ ਇੱਕ ਅਪੀਲ ਆ ਪੰਜਾਬ ਦੇ ਨੌਜਵਾਨਾਂ ਦੀ, ਜਾਂ ਸਾਡੀ ਅਪੀਲ ਸਮਝ ਲਓ, ਜਿੰਨੇ ਵੀ ਸਕੂਲ ਕਾਲਜਸ ਹੈਗੇ ਨੇ, ਉਹਨਾਂ ਦੇ ਵਿੱਚ ਇੱਕ ਐਸਾ ਲੈਕਚਰ ਜ਼ਰੂਰ ਰੱਖਿਆ ਜਾਵੇ ਜਿੱਥੇ ਵੱਡੇ ਵੱਡੇ ਮਹਾਨ ਯੋਧੇ, ਜਿਹੜੇ ਵੀ ਜਰਨੈਲ ਹੋਏ ਨੇ, ਜਿਹੜੇ ਵੀ ਮਹਾਨ ਸ਼ਹੀਦ ਹੋਏ ਨੇ, ਉਹਨਾਂ ਦਾ ਇੱਕ ਲੈਕਚਰ ਜਿਹੜਾ ਹੈ ਉਹ ਕਲਾਸਾਂ ਦੇ ਵਿੱਚ ਜ਼ਰੂਰ ਲੱਗਣਾ ਚਾਹੀਦਾ ਹੈ। ਬੱਚੇ ਉਹਨਾਂ ਦੀ ਸ਼ਹਾਦਤਾਂ ਨੂੰ ਯਾਦ ਕਰ ਸਕਣ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਵੀ ਨਵੀਆਂ ਪੀੜ੍ਹੀਆਂ ਰਹਿਣਗੀਆਂ, ਉਹ ਇਤਿਹਾਸ ਤੋਂ ਵਾਂਝੇ ਨਾ ਹੋ ਸਕਣ। ਸੋ ਇਹ ਗੁਜ਼ਾਰਿਸ਼ ਕਰਦੇ ਹਾਂ, ਮੈਨੂੰ ਦਿਓ ਇਜਾਜ਼ਤ। Punjabi Medium ਦੇ ਲਈ ਮੈਂ ਸਿਮਰਦੀਪ ਸਿੰਘ, ਅੰਮ੍ਰਿਤਸਰ।